ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਅੱਜ ਪਿੰਡ ਤਿਊੜ ਬਾਜੀ ਛੱਡਣੀ ਹੈ ਅੱਜ। ਬਾਕੀ ਕਬੂਤਰਾਂ ਵਾਲੇ ਬੰਦੇ ਵੀ ਇਕੱਠੇ ਹੋ ਜਾ ਰਹੇ ਸਾਰੇ। ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇੱਧਰ ਲਾਡੀ ਵੀਰ ਮੋਹਰਾ ਲਾ ਰਿਹਾ ਇੱਧਰ। ਇੱਧਰ ਪ੍ਰੀਤ ਬਾਈ।
ਲਾਡੀ ਏ ਬਾਈ, ਸੱਤਰ ਪੂਰੇ ਹੋ ਗਏ, ਆ ਜਾ, ਦੱਸ ਕਿਆ ਕਰਨਾ।
ਲਿਖੀ
ਨਹੀਂ ਨਹੀਂ, ਉਹ ਲਿਖੇ ਵੇ ਕਾਪੀ ਮੈਂ ਹੋਰ ਹੈਗੇ ਨਾ ਹੈਗੇ ਹੈਗੇ ਲਿਖਦੇ ਇਹ ਤਾਂ
ਇੱਧਰ ਨੌ ਲਿਖੋ ਰਹੇ ਰੰਗਾਂ ਦੇ। ਉਹ ਦੇਖੀ, ਇੱਧਰ ਮੋਨੂ ਵੀ ਆਇਆ ਕਬੂਤਰ ਲੈ ਕੇ। ਚੱਲ ਬਾਈ, ਮੋਨੂ ਵੀ ਆਇਆ। ਤਾਂ ਇਹਨੂੰ ਕਿਹਾ ਵੀ ਕਿੱਥੇ ਜਾਣਾ ਨਾਲੇ।
ਲੋਰਾਂ ਲਵਾ ਲਾ, ਆ ਜਾ। ਰੋੜੀਆਂ ਨਹੀਂ ਪਾਈਦਾ।
ਬਾਕੀ ਇੱਧਰ ਗੱਡੀਆਂ ਖੜੀਆਂ ਸਾਰੀਆਂ ਆਈ ਵੀਆਂ, ਦੇਖ ਲਓ। ਪਝੱਤਰ ਕਬੂਤਰਾਂ ਨੂੰ ਲੱਗਣੇ ਆ ਉੱਲੇ। ਲਓ ਜੀ, ਕਬੂਤਰ ਇਕੱਠੇ ਕਰਾ ਕੇ ਸਾਰਿਆਂ ਦੀਆਂ ਪਲਟੀਆਂ ਮਰਾਉਣੀਆਂ ਪਾਣੀ ਦੇ ਦੇ ਕੇ ਤੀਹ ਤੀਹ ਐਮ ਐਲ। ਲਾਈਵ ਵੀ ਚੱਲ ਰਿਹਾ ਹੈ ਅੱਜ ਟੀਵੀ ਉਣੰਜਾ ਵੱਲੋਂ। ਗੁਰਦੁਆਰਾ ਸਾਹਿਬ ਇੱਧਰ, ਇੱਥੇ ਤੇ ਉੱਲੇ ਲੱਗੂਗੇ ਇੱਧਰ ਨੂੰ ਆਏ। ਇੱਕ ਸੌ ਇੱਕ ਕਬੂਤਰਾਂ ਨੂੰ ਓਲੇ ਲੱਗੂਗੇ ਅੱਜ।
ਬਾਈ ਐ ਬੈਠੀ ਚੱਲੋ, ਐ ਗੋਲ ਧਾਰੇ ਮਾਰ ਪਰੇ ਨੂੰ ਬਾਰੀ ਉਧਰ ਨੂੰ ਬਹਿ ਜਾਓ ਵੀਰ, ਐ ਨੂੰ ਪਰਾਂ ਨੂੰ ਗੋਲ ਧਾਰੇ।
ਹਾਂ, ਵੀਡੀਓ ਬਣਾ ਲੈ ਯਾਰ। ਕਿੱਥੇ ਹੈ?
ਬੁਲਾ ਲਓ ਪਾਣੀ ਵੀਰੇ ਸਾਰੇ ਆਪਣੇ ਆਪਣੇ ਨੂੰ।
ਜਿਹਨੂੰ ਇਤਰਾਜ਼ ਆ ਗੁਰਦੁਆਰਾ ਚੜ੍ਹਦੇ ਤੇ ਹੁਣੀ ਮੁੜ ਜਾਓ ਵੀਰੇ, ਇਹਦੇ ਤਾਂ ਕੋਈ ਐਂਟਰੀ ਨਹੀਂ ਫੜੀ, ਸਾਰੇ ਬੰਦਿਆਂ ਦੇ ਸਾਹਮਣੇ ਗੱਲ ਆ, ਠੀਕ ਹੈ ਨਾ? ਕਿਤੇ ਕੋਈ ਬਾਅਦ ਚ ਰੌਲਾ ਪਾਵੇ ਮੈਂ ਨਹੀਂ ਗੁਰਦੁਆਰੇ ਚੜ੍ਹਨਾ, ਬਾਈ ਹੁਣੀ ਸੁਣ ਲਓ। ਜਿਹਨੂੰ ਇਤਰਾਜ਼ ਆ ਮੁੜ ਜਾਓ ਹੁਣੀ। ਤੇ ਉਹ ਚੱਲ ਬਣਾ ਬਾਈ, ਲਾਓ ਆਪਣੇ ਦੋ ਕਬੂਤਰਾਂ ਨੂੰ ਪਾਣੀ
ਬਣਾਉਣ ਲੱਗ ਗਿਆ, ਵੀਡੀਓ ਬਣਾਉਣ ਲੱਗੋ।
ਲਾਓ ਲਾਓ ਵੀਰ। ਉਹ ਬਾਈ ਚਾਹੇ ਕੋਈ ਨਾ ਗਿਆ ਵਾ ਚਾਹੇ ਨਹੀਂ, ਆਪਣਾ ਮੁੜ ਜਾਓ ਹੁਣੀ।
ਇਹ ਮੋਨੂ ਆ, ਮੋਨੂ ਚਾਲੀ ਐਮ ਐਲ ਪਾਣੀ ਦੇਗਾ ਫੇਰ ਪਾਲਟੀ ਮਰਾਉਣੀ ਦਾ, ਤੇ ਚਾਲੀ ਐਮ ਐਲ ਪਾਣੀ ਦੇਗਾ ਫੇਰ ਪਾਲਟੀ ਮਰਾਉਣੀ, ਠੀਕ ਹੈ ਬਈ। ਪਾਲਟੀ ਮਰਾ ਕੇ ਤਾਂ ਕਬੂਤਰ ਛਡਾਉਣੇ ਅੱਜ। ਇੱਥੇ ਰੱਖਦੇ ਬਾਈ ਨੂੰ, ਇੱਥੇ ਪਾਲਟੀ ਮਰਾ ਦਿਓ ਜੀ। ਹਾਂ,
ਬਣਾ ਰਿਹਾ ਵੀਰੇ ਵੀਡੀਓ।
ਕੋਈ ਚੱਕਰ ਨਹੀਂ ਆਪਣੀ ਗੱਲ। ਅੱਜ ਹੋ ਗਏ ਸੌ ਪਲੱਸ, ਇੱਕ ਸੌ ਇੱਕ ਹੋ ਗਿਆ ਕਬੂਤਰ। ਤਾਰੀ ਬਾਈ ਵੀ ਆਇਆ ਵਾ ਇੱਧਰ। ਬਹੁਤ ਦੀ ਬਣਾ ਦੇ ਇੰਨਾ।
ਆ ਗਿਆ ਬਾਈ, ਬਾਈ ਜਾ ਅੜਾ ਕੇ ਆ, ਤੇਰਾ ਹੀ ਕਬੂਤਰ ਹੈ। ਜਾ ਛੇਤੀ ਜਾ, ਛੇਤੀ ਜਾ। ਉਹ ਗਿਆ ਗਿਆ ਉਹ। ਉਹ ਬਾਈ ਹੈਲੋ, ਪਿੰਡ ਵਿੱਚ ਬਾਹਰ ਵਿੱਚ ਜਾਇਓ।
ਲਓ ਜੀ, ਵੱਜਣ ਲੱਗ ਗਿਆ, ਓਲੇ ਲੱਗਣ ਲੱਗ ਗਏ, ਲੱਗਣ ਲੱਗ ਗਏ ਓਲੇ ਜੀ।
ਸਾਹਮਣੇ ਆ ਕੇ ਲਾਈ ਜਾਓ ਬਾਈ, ਉੱਲੇ ਇੱਥੇ ਤੋਂ ਪਰੇ ਹੋਈ ਜਾਓ, ਉੱਲੇ ਲਾ ਕੇ ਵੀਰੇ।
ਲਓ ਜੀ, ਲੱਗਣ ਲੱਗ ਗਏ ਓਲੇ ਵੀਰੇ।
ਆ ਦੇਖੀ ਬਈ ਆ।
ਲਓ ਜੀ, ਲਓ ਜੀ, ਲਓ।
ਹਾਂ ਨਾ, ਫਿਰ ਕਬੂਤਰ ਵੀ ਕੱਟ ਦੂੰਗੇ ਫਿਰ ਜੇ ਨਾ ਆਇਆ ਸੀ ਕਿਸੇ ਨੂੰ ਸਪੀਕਰ ਉਹਨੂੰ ਫਿਰ। ਚੱਲ ਕੋਈ ਨਹੀਂ, ਹਲੇ ਤਾਂ ਟਾਈਮ ਪਿਆ। ਪਤਾ ਕੀ ਆ, ਫਿਰ ਜਦ ਕੋਈ ਖੜਾਉਂਦਾ ਹੀ ਨਹੀਂ, ਅਗਲਾ ਕਹਿੰਦਾ ਕਬੂਤਰ ਫੜਨਾ, ਮੈਂ ਹਲੇ ਆਏਂ ਕਰਨਾ।
ਲਓ ਜੀ, ਇੱਕ ਕਬੂਤਰ ਰਹਿ ਗਿਆ ਹੈ, ਬਾਕੀਆਂ ਦੇ ਦੋ ਤੇ ਟਾਈਮ ਹੈ।
ਬਣਾ ਦੋ ਬੜੀ ਬੂਲ ਵੀ ਬਣਾ ਲੱਗ ਕਰੇਗੀ।
ਸੱਤ ਵਿੱਚ ਸਾਂਝੀ ਹੋ ਗਈ ਦੀ ਵੈਸੇ, ਦੋ ਬਹਿਲੇ ਸੀਗੇ
ਟਾਈਮ ਰਹਿ ਗਿਆ ਚੌਦਾਂ ਮਿੰਟ।
ਅਤੇ ਪੰਜਾਂ ਵਿੱਚ ਪੰਜਵੇਂ ਨੂੰ ਪੰਜ ਨਾਮ ਸੀਗੇ ਜੀ, ਅਤੇ ਪੰਜਵੇਂ ਨੂੰ ਕੱਪ, ਪੰਜਵਾਂ ਕਬੂਤਰ ਬਹਿ ਗਿਆ, ਇੱਕ ਨੂੰ ਕੱਪ ਅਤੇ ਦੋ ਤੁਰ ਗਏ। ਟਾਈਮ ਲੱਗਿਆ ਵਾ ਅਤੇ ਇੱਕ ਜਿਹੜਾ ਇੱਕ ਹੋਰ ਬਹਿ ਗਿਆ ਸੀ, ਉਹਨੂੰ ਦੂਜੇ ਨੰਬਰ 'ਤੇ ਕੂਲਰ ਹੈ। ਇੱਕ ਉੱਡ ਰਿਹਾ ਬਸ ਇਕੱਲਾ, ਦੋ 'ਤੇ ਟਾਈਮ ਹੈ,
ਉਹ ਵੀਰ ਯਾਰ, ਦੂਆ ਰਾਣੇ ਮਜਰੇ ਉਹਦਾ ਬਿੰਦੇ ਟੱਪਣੀ ਦਾ ਬਣਦਾ, ਉਹ ਬੈਠ ਗਿਆ ਕਬੂਤਰ, ਟਾਈਮ ਕਿਸ ਤਰ੍ਹਾਂ ਹੋ ਜਾਊਗਾ ਉੱਪਰ? ਉਹ ਕਬੂਤਰ ਬੈਠੇ ਆਏ, ਦੂਏ ਦੋ ਪਰ ਟਾਈਮ ਆ ਯਾਰ, ਵੀ ਜੇ ਉਹ ਦੋਏ ਮੁੜੇ ਆਏ ਤਾਂ ਬਣੂਗਾ ਨਾ। ਹਾਂ ਹਾਂ ਯਾਰ, ਮੈਂ ਤੈਨੂੰ ਦੱਸ ਰਿਹਾ, ਤੈਨੂੰ ਮੈਂ ਦੱਸ ਤਾਂ ਲਿਆ ਵੀ ਜੇ ਉਹ ਨਾ ਮੁੜੇ ਤਾਂ ਉਹਦਾ ਸੈਕਿੰਡ ਬਣਦਾ ਬਿੰਦੇ ਟੱਪਰੀਆਂ ਦਾ। ਹਾਂ,
ਇਕੱਲਾ ਹੀ ਰਹਿ ਗਿਆ ਝੋਟਾ।
ਜੇ ਦੂਏ ਦੋ ਨਾ ਮੁੜੇ, ਦੂਏ ਦੋ ਨਾ ਮੁੜੇ, ਹਾਂ ਫਿਰ ਜੇ ਆ ਗਿਆ ਤਾਂ ਬਣੂਗਾ ਉਹਨਾਂ ਦਾ, ਨਹੀਂ ਉਹਦਾ ਬਣਦਾ ਹਲੇ ਤੱਕ। ਐਂ ਦੱਸ ਦੇ ਯਾਰ, ਹੋ ਗਿਆ।
ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਬਲੌਗ 'ਚ ਮਿਲਦੇ ਅਗਲੇ 'ਚ।